ਹਾਂ ਭੈਣੇ, ਨਾ ਨਾ ਕੋਈ ਨਹੀਂ ਗੱਲ ਨਹੀਂ, ਮੈਂ ਹੁਣ ਡੈਡੀ ਨਾਲ ਗੱਲ ਕਰ ਲਾਂਗਾ। ਠੀਕ ਹੈ। ਡੈਡੀ, ਉਹ ਡੈਡੀ ਉੱਠ ਖੜਾ,
ਹੂੰ। ਉਹ ਯਾਰ ਪੈ ਲੈਂਦੇ ਪੁੱਤ, ਖੇਤੋਂ ਮੈਂ ਹੁਣ ਆਇਆ।
ਉਹ ਗੱਲ ਕਰਨੀ ਹੈ ਕੋਈ ਜ਼ਰੂਰੀ।
ਦੱਸ।
ਉਹ ਭੈਣ ਦਾ ਅੱਜ ਫੇਰ ਫੋਨ ਆਇਆ ਸੀਗਾ,
ਕੀ ਕਹਿੰਦਾ ਭੈਣ ਤੇਰੀ?
ਉਹ ਫੀਸ ਤਾਂ ਭਰਨੀ ਪਊਗੀ ਹੁਣ ਵੀ, ਉਹ ਵੀ ਨਹੀਂ ਹੱਲ ਹੋਇਆ ਨਹੀਂ ਹੈਗਾ।
ਮੈਂ ਪੁੱਤ ਉਹਨੂੰ ਕਿਹਾ ਸੀ ਵੀ ਧੀਏ ਤੂੰ ਨਾ ਬਾਹਰ ਜਾ, ਨਾ ਬਾਹਰ ਜਾ, ਜੇ ਤੇ ਬਾਹਰੇ ਜਾਣਾ ਤੇਰਾ ਵਿਆਹ ਕਰਕੇ ਤੋਰ ਦੇਣਾ ਮੈਂ, ਆਪੇ ਮੁੰਡੇ ਵਾਲੇ ਖਰਚਾ ਕਰ ਦੇਣਗੇ। ਨਹੀਂ ਬਾਪੂ ਮੈਂ ਕੱਲੀ ਜਾਊਂਗੀ, ਕੱਲੀ ਜਾਊਂਗੀ। ਉਦੋਂ ਬਾਹਰੇ ਬਾਗੀ ਕਿੱਲਾ ਜ਼ਮੀਨ ਦਾ ਮੈਨੂੰ ਉਦੋਂ ਵੇਚਣਾ ਪਿਆ। ਉੱਥੇ ਉਹਨੂੰ ਗਾਹਾਂ ਕਨੇਡਾ ਕੰਮ ਨਹੀਂ ਮਿਲਿਆ, ਵਿਹਲੀ ਬੈਠੀ ਆ। ਦੋ ਉਹਨੇ ਇੱਕ ਫੀਸ ਪਹਿਲਾਂ ਮੰਗਾ ਲਈ, ਇੱਕ ਫੀਸ ਉਹਨੂੰ ਮੈਥੋਂ ਹੋਰ ਮੰਗਾ ਲਈ।
ਫਿਰ ਹੁਣ ਮੈਂ ਦੱਸ ਯਾਰ, ਮੈਂ ਮੈਂ ਤਾਂ ਬਾਹਰੇ ਤੋਰਨ ਦੇ ਵਿੱਚ ਸਹਿਮਤ ਨਹੀਂ ਸੀ।
ਉਹ ਪੁੱਤ ਹੁਣ ਮੈਂ ਹੁਣ ਕਿਹਦੀ ਮੰਨਾਂ ਯਾਰ? ਉਹ ਕਹਿੰਦੀ ਬਾਪੂ ਮੈਨੂੰ ਬਾਹਰੇ ਤੋਰ, ਉਹਦੀ ਮੰਨਣੀ ਪਈ।
ਫਿਰ ਹੁਣ ਫੀਸ ਵੀ ਭਰ ਲੈ, ਭਰਦੇ ਕਿੱਥੋਂ ਭਰ ਦੇਂਗਾ ਫੀਸ? ਉਹ ਤਾਂ ਠੇਕੇ ਦਾ ਠੇਕਾ ਦਾ ਰੋਜ਼ ਫੋਨ ਆ ਜਾਂਦਾ ਹੈਗਾ।
ਯਾਰ ਪੁੱਤ ਕੋਈ ਗੱਲ ਨੀ, ਮੈਂ ਕਰਦਾ ਆੜ੍ਹਤੇ ਨਾਲ ਗੱਲ, ਤੂੰ ਟੈਨਸ਼ਨ ਨਾ ਲੈ ਚੰਗਾ।
ਬਾਪੂ ਹੁਣੀ ਗੱਲ ਕਰ, ਐਂ ਨਾ ਗੱਲ ਕਰ, ਟਾਲਾ ਜਿਹਾ ਨਾ ਲਾਇਆ ਕਰ। ਕੱਲ ਵੀ ਕੱਲ ਤੂੰ ਐਂ ਕਹੇਗਾ ਮੈਨੂੰ, ਜਾਂਦਾ ਨਹੀਂ ਕਰਦਾ ਨਹੀਂ।
ਚੱਲ।
ਫੀਸ ਤਾਂ ਉਹਦੀ ਭਰਨੀ ਪਊਗੀ, ਨਹੀਂ ਕੁੜੀ ਦੀ ਪੜ੍ਹਾਈ ਖਰਾਬ ਹੁੰਦੀ ਹੈ। ਤੋਰ ਤਾਂ ਦਿੱਤੀ ਉਹ ਉਹਦੀ ਕਿਹਾ ਸੀਗਾ ਵੀ ਇੱਥੇ
ਚੱਲ ਕੋਈ ਗੱਲ ਨੀ, ਮੈਂ ਉਹ ਯਾਰ ਸ਼ੇਰਾ ਮੈਂ ਕਰਦਾ ਗੱਲ, ਕਿਉਂ ਘਾਬਰਦਾ?
ਉਹ ਘਾਬਰਣਾ ਦਾ ਹੋਰ ਕੀ ਕਰਾਂ ਯਾਰ।
ਹਾਂਜੀ, ਵਧੀਆ ਵਧੀਆ, ਠੀਕ ਠਾਕ। ਤੂੰ ਸੁਣਾ ਕਿੱਦਾਂ, ਠੀਕ ਠਾਕ ਵਧੀਆ? ਲੈ ਆਓ, ਕੋਈ ਗੱਲ ਨਹੀਂ, ਚਾਰ ਟਰਾਲੀਆਂ ਲੈ ਆਓ ਚਾਹੇ ਪੰਜ ਲੈ ਆਓ, ਪਰ ਕਾਟ ਲੱਗੂ ਭਾਈ ਜਿਹੜੀ ਚੱਲਦੀ ਆ। ਉਹ ਤਾਂ ਜਿੱਥੇ ਮਰਜ਼ੀ ਲੈ ਜਾਓ, ਕਾਟ ਤਾਂ ਲੱਗਦੀ ਲੱਗਦੀ ਹੈਗੀ। ਹਾਂ, ਕਾਟ ਲੱਗੂਗੀ। ਹਾਂ, ਜਿੱਥੇ ਮਰਜ਼ੀ ਲੈ ਆਓ, ਕਾਟ ਲੱਗੂਗੀ। ਹਾਂ ਠੀਕ। ਹਾਂ ਵੀ ਭੋਲੇ, ਕੀ ਹਾਲ ਆ?
ਠੀਕ ਹੈ ਵੀਰੇ, ਵਧੀਆ।
ਉਹ ਘਰੇ ਲਾਣਾ ਵਾਣਾ ਠੀਕ ਆ? ਵਧੀਆ।
ਹਾਂ ਵੀਰੇ, ਵਧੀਆ ਵਧੀਆ।
ਬੜੇ ਦਿਨਾਂ ਬਾਅਦ ਗੇੜਾ ਮਾਰਿਆ।
ਮੈਂ ਤਾਂ ਬਈ ਤੇਰੇ ਕੋਲੇ ਆਇਆ ਆਇਆ ਸੀਗਾ ਵੀ ਤੇਰਾਂ ਕੁ ਲੱਖ ਦਾ ਮੇਰਾ ਠੇਕਾ ਬਣਦਾ।
ਹਾਂਜੀ। ਠੀਕ ਆ।
ਹਾਂ, ਇੱਕ ਮੈਂ ਭੇਜਣਾ ਕੁੜੀ ਦੀ ਫੀਸ, ਵੀ ਮੈਨੂੰ ਵੀਹ ਕੁ ਲੱਖ ਰੁਪਏ ਚਾਹੀਦੇ।
ਠੀਕ ਹੈ। ਵੀਹ ਲੱਖ ਰੁਪਈਆ।
ਹਾਂ ਬਈ।
ਅਮ ਭੋਲੇ, ਤੇਰਾ ਪਹਿਲਾਂ ਖਾਸਾ ਹਿਸਾਬ ਕਿਤਾਬ ਦਾ ਖੜਾ ਹੈਗਾ।
ਅੱਛਾ ਬਾਈ।
ਹਾਂ, ਤੇਰਾ ਪੰਦਰਾਂ ਲੱਖ ਰੁਪਏ ਮੰਗੂ ਹੋਇਆ ਪਿਆ ਵਿੱਚ ਹੀ ਵਿਆਜ ਲਾ ਕੇ।
ਕਿਸੇ ਵਿਆਜ ਵੂਜ ਲਾ ਕੇ। ਠੀਕ ਹੈ ਬਾਈ।
ਦੇਖਾ, ਇੰਨੇ ਪੈਸੇ ਤਾਂ ਨਹੀਂ ਦੇ ਸਕਦੇ। ਤੇਰਾ ਸਾਰਾ ਹਿਸਾਬ ਕਿਤਾਬ ਕਰਕੇ ਰੁਪਈਆ ਪੰਜ ਲੱਖ ਬਚਦਾ ਹੈ। ਵੱਧ ਤੋਂ ਵੱਧ ਮੈਂ ਤੈਨੂੰ ਛੇ ਦੇ ਸਕਦਾ।
ਮਤਲਬ ਕਿ ਬਾਈ ਵੀ ਮੇਰੀ ਵੀਹ ਲੱਖ ਤੇ ਜੀਰੀ ਹੋ ਗਈ,
ਵੀਹ ਲੱਖ ਦੀ ਤੇਰੀ ਜੀਰੀ ਹੋ ਗਈ, ਪੰਦਰਾਂ ਤੇਰਾ ਸਾਰਾ ਵਿਆਜ ਬੂਜ ਲਾ ਕੇ ਉਹ ਕੱਟਿਆ ਗਿਆ, ਪੰਜ ਬਚ ਗਿਆ।
ਪੰਦਰਾਂ ਤੁਸੀਂ ਕੱਟ ਲਿਆ, ਕੱਟਿਆ ਗਿਆ ਬਾਈ, ਪੰਜ ਬਚ ਗਿਆ।
ਲੱਖ ਰੁਪਏ ਤੈਨੂੰ ਵੱਧ ਤੋਂ ਵੱਧ ਦੇ ਸਕਦਾਗਾ ਮੈਂ, ਉਹ ਵੀ ਡੇਢ ਰੁਪਏ ਦੇ ਵਿਆਜ ਲੱਗੂਗਾ ਹੁਣ।
ਇਹ ਜਿਹੜਾ ਲੱਖ ਰੁਪਏ ਮੈਂ ਵੱਧ ਲੈ ਕੇ ਜਾਊਂਗਾ, ਡੇਢ ਦਾ ਵਿਆਜ ਲੱਗੂਗਾ।
ਉਹਦਾ ਡੇਢ ਦਾ ਲੱਗੂ ਭੋਲੇ, ਹੁਣ ਸਾਡੇ ਵੀ ਹੱਥ ਖੜੇ ਨੇ ਗਾਹਾਂ, ਸਾਨੂੰ ਵੀ ਤੁਹਾਨੂੰ ਪਤਾ ਨਾ ਕਿੰਨੇ ਖਰਚੇ ਪੈ ਜਾਂਦੇ ਨੇਗੇ।
ਬਾਈ ਗੱਲ ਪਤਾ ਕੀ ਆ, ਹੁਣ ਉਹਨਾਂ ਲੱਗਦਾ ਵੀ ਸਾਡੇ ਹੁਣ ਕੀ ਸਾਰੇ ਯਾਰ, ਕੁਛ ਤਾਂ ਸਾਡੀ ਜੀਰੀ ਦੇ ਤੇਲੇ ਨੇ ਖਾ ਲਈ, ਕੁਛ ਪਹਿਲਾਂ ਮੰਡੀ 'ਚ ਪਈ ਰਹੀ ਹੈ ਨਾ, ਕੁੜੀ ਨਹੀਂ ਹੈਗੀ, ਟਾਈਮ ਬਾਹਰ ਲੱਗ ਗਿਆ।
ਹੂੰ ਹੂੰ ਹੂੰ
ਹੁਣ ਬਾਈ ਮੇਰੀ ਜੀਰੀ ਘੱਟੇਗੀ ਤੇ ਮੇਰਾ ਹੁਣ ਕਸੂਰ ਕੀ ਹੈ?
ਕਸੂਰ ਦਾ ਭੋਲੇ ਕਿਸੇ ਦਾ ਵੀ ਨਹੀਂ ਹੈਗਾ। ਸਾਡੇ ਸਾਡਾ ਕਿਹੜਾ ਕਸੂਰ ਹੈਗਾ? ਟਰੱਕਾਂ ਟਰੱਕ ਵਾਪਸ ਆਈ ਜਾਂਦੇ ਨੇਗੇ, ਮੌਸਮ ਨਹੀਂ ਆ ਰਿਹਾ, ਉਧਰ ਕਿਸਾਨ ਸਾਡੇ ਗਲ ਪਈ ਜਾਂਦੇ ਨੇਗੇ ਵੀ ਤੁਸੀਂ ਜਾਣ ਕੇ ਕਰਦੇ ਹੋਗੇ। ਤੇਰੇ ਸਾਹਮਣੇ ਆ, ਸਾਡੇ ਕੋਲ ਜਿੰਨਾ ਪੈਸਾ ਆਉਂਦਾ ਸੀ ਵੰਡੀ ਜਾਂਦੇ, ਜਦੋਂ ਪੈਸਾ ਜਿੰਨਾ ਆ ਗਿਆ ਨਾਲ ਦੀ ਨਾਲ ਵੰਡਤਾ। ਬਾਕੀ ਐ ਭੋਲੇ, ਹੁਣ ਤੈਨੂੰ ਪਤਾ ਦੁਕਾਨਦਾਰੀਆਂ ਨੇ, ਦੂਜੇ ਗਾਹਕ ਵੀ ਦੇਖਣੇ ਨੇ।
ਚਲੋ ਠੀਕ ਆ ਬਾਈ।
ਹਾਂ
ਚਲੋ ਬਾਈ ਫਿਰ ਮੈਂ ਐਂ ਕਰਦਾ ਵੀ ਮੈਂ ਘਰੇ ਮੁੰਡੇ ਨਾਲ ਰਾਏ ਕਰਦਾ, ਠੀਕ ਆ?
ਹਾਂ, ਰਾਏ ਕਰ ਲਾ, ਰਾਏ ਕਰਕੇ ਮੈਨੂੰ ਦੱਸ ਦੀ ਕੋਈ ਗੱਲ।
ਤਾਂ ਮੈਂ ਤੁਹਾਨੂੰ ਕੇ ਦੱਸੂ, ਠੀਕ ਆ? ਠੀਕ।
ਠੀਕ ਹੈ।
ਮੇਰੇ ਸਾਲ ਦੀਆਂ ਗੋਹੀ ਕਰੀ ਜਾਂਦੀਆਂ ਨੇ ਸਾਰਾ ਦਿਨ। ਕਿਹਦਾ ਆ ਗਿਆ ਭੋਲਾ? ਹਾਂ ਤਾਈ, ਹਾਂਜੀ ਹਾਂਜੀ ਆ ਜਾਓ ਜੀ, ਇੱਦਾਂ ਆਪਣੇ ਬਾਗਲ ਚ। ਹਾਂਜੀ ਹਾਂਜੀ ਆ ਜਾਓ, ਠੀਕ ਹੈ। ਆਇਆ ਤਾਇਆ, ਆਇਆ ਲੰਘਿਆ।
ਹੋਰ ਸ਼ੇਰਾ ਠੀਕ ਠਾਕ ਵਧੀਆ?
ਹਾਂ ਤਾਇਆ ਠੀਕ ਠਾਕ। ਡੰਗਰਾਂ ਦਾ ਵੀ ਔਖਾ ਹਨਾ, ਬਾਹਲੇ ਨਾ ਹੋਣ ਇਹ।
ਉਹ ਚੱਲ ਸ਼ੇਰਾ ਵਿੱਚ ਕੰਮ ਚੱਲੀ ਜਾਂਦਾ, ਦੁੱਧ ਪਾਣੀ ਘਰ ਦਾ ਹੋ ਜਾਂਦਾ।
ਹੋਰ ਘਰ ਪਰਿਵਾਰ ਸਭ ਠੀਕ ਠਾਕ?
ਹਾਂ ਸ਼ੇਰਾ ਵਧੀਆ, ਤੂੰ ਦੱਸ।
ਹੋਰ ਚਾਹ ਨੂੰ ਕਹਾ ਪੀ ਲੈਣਾ ਥੋੜੀ ਥੋੜੀ।
ਨਾ ਸ਼ੇਰਾ ਬਸ ਚਾਹ ਪੀ ਨਾ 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 ਸ਼ੇਰਾ ਕੱਲ੍ਹ ਚਾਹ ਪੀ ਕੇ ਆਇਆ ਮੈਂ।
ਹੋਰ ਆਮਣ ਵਰਗੇ ਸਾਰੇ ਠੀਕ ਨੇ?
ਹਾਂ ਪੁੱਤ ਠੀਕ ਹੈ, ਵਧੀਆ।
ਹਾਂ ਤਾਇਆ, ਕੀ ਕੰਮ ਆਇਆ ਸੀ?
ਮੇਰਾ ਸ਼ੇਰਾ ਕੰਮ ਆਇਆ ਆਇਆ ਸੀਗਾ, ਇੱਕ ਤਾਂ ਮੈਂ ਭੇਜਣਾ ਫੀਸ ਬਾਹਰੇ ਕੁੜੀ ਦੀ।
ਅੱਛਾ।
ਹਾਂ ਵੀ ਤਾਂ ਸ਼ੇਰਾ ਵੀ ਤੂੰ ਠੇਕੇ 'ਤੇ ਕਣਕ ਵੱਢ ਕੇ ਦੇ ਦਾਂ ਸਾਰਾ, ਤੂੰ ਬਸ ਸਣੇ ਵਿਆਜ ਲੈ ਲਿਆ ਆਪਦਾ।
ਨਾ ਤਾਂ ਆਹ ਗੱਲ ਤਾਂ ਦੇਖ ਤੇਰੀ ਗਲਤ ਆ। ਪਿਛਲੀ ਪਿਛਲੀ ਵਾਰ ਦੋ ਲੱਖ ਤੋੜ ਗਿਆ ਸੀ ਤੂੰ ਠੇਕੇ ਚੋਂ, ਤੂੰ ਦਸ ਲੱਖ ਦੇ ਕੇ ਗਿਆ ਸੀ ਮੈਨੂੰ, ਬਾਰਾਂ ਲੱਖ ਬਣਦਾ ਸੀ।
ਉਹ
ਮੈਂ ਫਿਰ ਵੀ ਚੱਲ ਤੈਨੂੰ ਵਿਆਜ ਨਹੀਂ ਲਾਇਆ ਹੈਗਾ। ਦੇਖ ਲੈ ਅਮਨ ਨਾਲ ਲਿਹਾਜ਼ ਆ ਮੇਰੀ, ਮੈਂ ਤਾਂ ਕਰਕੇ ਮੈਂ ਤੈਨੂੰ ਕਹੀ ਨਹੀਂ। ਮੈਂ ਕਿਹਾ ਚੱਲ ਕੋਈ ਨਾ ਗਾਹਾਂ ਨੂੰ ਆਜੂ, ਗਾਹਾਂ ਨੂੰ ਮੈਂ ਚੱਲ ਚੌਦਾਂ ਦੇ ਜੂਗਾ।
ਉਹ ਸ਼ੇਰਾ ਹੁਣ ਪੁੱਤ ਮੇਰੀ ਮਜਬੂਰੀ ਹੈ, ਇੱਕ ਤਾਂ ਕੁੜੀ ਨੇ ਫ- ਫੀਸ ਮੰਗਾ ਲਈ ਬਾਹਰੋਂ, ਇੱਕ ਥੋੜ੍ਹੀ ਸ਼ੇਰਾ ਇੱਕ ਜੀਰੀ ਘੱਟ ਗਈ ਯਾਰ।
ਦੇਖ ਹੁਣ ਤਾਇਆ ਉਹ ਤਾਂ ਮੇਰੇ ਸਾਰੇ ਤਾਂ ਹੈ ਨਹੀਂ ਗੱਲ, ਮੈਂ ਤਾਂ ਫਿਰ ਵੀ ਤੈਨੂੰ ਵਾਹਣ ਦਿੱਤਾ। ਦੇਖ ਮੇਰਾ ਲਾਣੇਦਾਰ ਕਿੰਨਾ ਟੱਪਦਾ ਸੀ, ਕਹਿੰਦਾ ਵੀ ਬੰਦੇ ਦਾ ਉਹਦਾ ਹਿਸਾਬ ਕਿਤਾਬ ਸਹੀ ਨਹੀਂ ਹੈਗਾ। ਪਰ ਫਿਰ ਵੀ ਚੱਲ ਆਪਾਂ ਲੋਕਾਂ ਤੋਂ ਬਿਨਾਂ, ਲੋਕ ਤਾਂ ਸੌ ਕੁਛ ਕਹਿੰਦੇ ਹੁੰਦੇ ਨੇ ਹਨਾ, ਬਾਹਰ ਅੰਦਰ ਗੱਲਾਂ ਹੁੰਦੀਆਂ ਨੇ। ਪਰ ਫਿਰ ਵੀ ਮੈਂ ਅਮਨ ਦੀ ਲਿਹਾਜ਼ ਸੋਚੀ, ਮੇਰੀ ਅਮਨ ਨਾਲ ਲਿਹਾਜ਼ ਆ। ਉਹ ਕਹਿੰਦਾ ਵੀ ਵਾਹਣ ਕਹਿੰਦਾ ਮੈਂ ਲਊਂਗਾ। ਮੈਂ ਕਿਹਾ ਕੋਈ ਨਾ ਭਾਈ, ਤੂੰ ਬਾਹਲੀ ਮਖਿਆਈ ਤੀ।
ਉਹ ਚੱਲ ਸ਼ੇਰਾ ਉਹ ਵੀ ਮੇਰੀ ਇੱਕ ਮਜਬੂਰੀ ਹੈ ਯਾਰ ਅੱਗੇ।
ਫਿਰ ਹੁਣ ਤਾਇਆ ਸਾਡੀਆਂ ਵੀ ਕਬੀਲਦਾਰੀਆਂ ਨੇ, ਸਾਡਾ ਵੀ ਹੁਣ ਠੇਕੇ ਸਰੀ ਘਰ ਚੱਲਦਾ, ਹੁਣ ਮੈਂ ਕਿਹੜਾ ਕੋਈ ਮੁਲਾਜ਼ਮ ਲੱਗਿਆ ਹੋਇਆ।
ਜੇ ਸ਼ੇਰਾ ਉਹ ਤਾਂ ਤੂੰ ਕਹਿੰਦਾ ਵਿਆਜ ਦੋ ਦਾ ਕਰਨੀ ਫਿਰ।
ਨਾ ਨਾ ਤਾਇਆ ਮੈਨੂੰ ਤਾਂ ਨਹੀਂ ਪੁੱਗਦਾ। ਮੇਰੇ ਤਾਂ ਐਂ ਕਰੀ ਤੂੰ ਹਫ਼ਤੇ 'ਚ ਹੁਣ ਠੇਕਾ ਦੇ ਦੀ, ਨਹੀਂ ਫਿਰ ਕਣਕ ਨੂੰ ਮੈਂ ਪਾਣੀ ਲਾਉਂਗਾ। ਮੇਰੀ ਤਾਂ ਗੱਲ ਸਾਫ਼ ਜੀ ਆ।
ਚੱਲ ਦੇਖਦਾ ਭਾਈ, ਕੋਈ ਗੱਲ ਨਹੀਂ ਫਿਰ।
ਹਾਂ ਤਾਇਆ, ਹੋਰ ਕੋਈ ਦੱਸ ਚਾਹ ਪਾਣੀ?
ਤਾਂ ਬਸ ਤੇਰਾ ਲੈ ਵੀ ਮਨਾ ਆੜਤੇ ਵੀ ਜਵਾਬ ਦੇ ਗਿਆ, ਇਹ ਮੁੰਡਾ ਠੇਕੇ ਵਾਲਾ ਵੀ ਜਵਾਬ ਦੇ ਗਿਆ ਹਨਾ। ਚਲ ਆਪਾਂ ਹੁਣ ਨਾ ਕੁੜੀ ਦੀ ਫੀਸ ਬਾਰੇ ਆਪਣੇ ਸਾਡੂ ਨੂੰ ਫੋਨ ਲਾ ਕੇ ਪੁੱਛਦੇ ਹਾਂ, ਉਹਦੇ ਕੋਲ ਚੱਲਦੇ ਹਾਂ, ਉਹ ਵਿਚਾਰਾ ਕੋਈ ਨਾ ਕੋਈ ਹੱਲ ਕਰੂ ਆਪਣਾ ਰਿਸ਼ਤੇਦਾਰ ਫਿਰ ਵੀ।
ਓਏ ਆਇਆ ਸਾਡੂ ਆ ਜਾ। ਬਾਹਰ ਤਾਂ ਯਾਰ ਧੁੱਪ ਨਾਲ ਅੱਗ ਲਾ ਰੱਖਿਆ ਰੱਬ ਨੇ ਹਨਾ।
ਉਹ ਗਰਮੀ ਵਾਲੀ ਪੈਣ ਲੱਗ ਗਈ ਨਾ, ਮਹੀਨਾ ਮੱਘਰ ਦਾ ਦੇਖ ਲੈ।
ਕਦੇ ਕਦੇ ਊਂ ਧੁੰਦ ਪਾ ਆਂਦਾ, ਕਦੇ ਕਦੇ ਅੱਗ ਲਾ ਆਂਦਾ ਜਮੀ।
ਹੋਰ ਅੱਜ ਦੀ
ਤੂੰ ਕਿਵੇਂ ਗੇੜਾ ਮਾਰਿਆ ਚਾ ਤੰਜੇਰ ਜੇ
ਉਹ ਮੈਂ ਤੇਰੇ ਕੋਲ ਕੰਮ ਆਇਆ ਸੀ ਯਾਰ।
ਕੰਮ?
ਹਾਂ ਤੇਰੇ ਕੋਲ ਬਾਈ ਕੰਮ ਤਾਂ ਮੈਂ ਆਇਆ ਯਾਰ, ਇੱਕ ਤਾਂ ਮੇਰੀ ਜੀਰੀ ਘੱਟ ਹੋਈ ਹੈਗੀ, ਆੜ੍ਹਤ ਦੇ ਪੈਸੇ ਮੇਰੇ ਪੂਰੇ ਪੂਰੀ ਹੋਏ ਨੇ। ਮੈਂ ਠੇਕੇ ਵਾਲੇ ਮੁੰਡੇ ਨੂੰ ਕਿਹਾ ਸੀ ਬਾਂਹ ਠੇਕੇ ਲੱਤਾ ਮੇਰੇ ਕੋਲ ਤੀਹ ਕਿੱਲੇ, ਵੀ ਸ਼ੇਰਾ ਮੈਂ ਤੈਨੂੰ ਠੇਕਾ ਗਾਹਾਂ ਦੇ ਦੂੰਗਾ।
ਹੂੰ
ਉਹ ਕਹਿੰਦਾ ਵੀ ਮੇਰਾ ਠੇਕਾ ਹੁਣ ਧਰ, ਨਹੀਂ ਕਣਕ ਨੂੰ ਪਾਣੀ ਮੈਂ ਲਾਊਂਗਾ। ਇੱਕ ਗਾਹਾਂ ਕੁੜੀ ਨੂੰ ਕੰਮ ਨਹੀਂ ਮਿਲਿਆ ਕਨੇਡਾ, ਉਹਨੇ ਫੀਸ ਨੂੰ ਫੋਨ ਕਰਤਾ, ਕਹਿੰਦਾ ਡੈਡੀ ਫੀਸ ਭੇਜੋ ਮੇਰੇ ਕੋਲੇ। ਮੈਂ ਤੇਰੇ ਕੋਲ ਤਾਂ ਆਇਆ ਵੀ ਜੇ ਤੂੰ ਮੇਰੀ ਮਾੜੀ ਮੋਟੀ ਮਦਦ ਕਰ ਦੇ ਪੈਸਿਆਂ ਦੀ, ਪਰ ਕੁੜੀ ਦੀ ਫੀਸ ਭਰਨੀ ਹੈਗੀ।
ਗੱਲ ਸੁਣ ਰਿਸ਼ਤੇਦਾਰਾਂ ਨੇ ਮੇਰੀ, ਪਹਿਲਾਂ ਤੈਨੂੰ ਮੈਂ ਉਦੋਂ ਸਮਝਾਇਆ ਜਦੋਂ ਕੁੜੀ ਬਾਹਰੇ ਭੇਜੀ ਐ ਵੀ ਤੂੰ ਨਾ ਜਵਾਕਾਂ ਦੇ ਮਗਰ ਲੱਗ, ਨਾ ਜਵਾਕਾਂ ਦੇ ਮਗਰ ਲੱਗ, ਜਵਾਕ ਤਾਂ ਸੌ ਕੁਛ ਕਹਿਣਗੇ। ਹੁਣ ਨਾ ਪਿੱਛੇ ਲੱਗ ਕੇ ਖੂਹ 'ਚ ਥੋੜਾ ਡਿੱਗਣਾ ਆਪਾਂ। ਤੇਰੇ ਲਈ ਯਾਰ ਦੋ ਕਿੱਲੇ ਜ਼ਮੀਨ ਆ, ਇੱਕ ਤੂੰ ਉਦੋਂ ਵੇਚਤਾ, ਤੂੰ ਹੁਣ ਤੇਰਾ ਦੂਜਾ ਵੀ ਵਿਕੂ। ਤੈਨੂੰ ਮੈਂ ਉਦੋਂ ਸਮਝਾਇਆ ਵੀ ਤੂੰ ਮੁੰਡੇ ਦਾ ਗਲ ਘੁੱਟ ਰਿਹਾ, ਇੱਕ ਕਿੱਲੇ ਨੂੰ ਕਿਹੜਾ ਦੇਊਗਾ ਸਾਕ? ਹੁਣ ਤਾਂ ਸਾਕ ਤਾਂ ਦਸ ਕਿੱਲਿਆਂ ਨੂੰ ਨਹੀਂ ਹੁੰਦਾ। ਨਾਲੇ ਯਾਰ ਤੇਰਾ ਪੜ੍ਹਿਆ ਲਿਖਿਆ ਮੁੰਡਾ, ਉਹਨੂੰ ਕਿਸੇ ਕੰਮ ਤੇ ਲਾ ਤੂੰ, ਕਿਸੇ ਫੈਕਟਰੀ ਫੁਕਟਰੀ ਲਾ ਦੇ ਸਿਕਿਉਰਿਟੀ ਗਾਰਡ, ਨਾਲੇ ਤੂੰ ਲੱਗ, ਪੰਦਰਾਂ ਹਜ਼ਾਰ ਉਹਦਾ, ਉਹ ਪੰਦਰਾਂ ਉਹ ਤੇਰਾ। ਨਾਲੇ ਚੱਲ ਸੁੱਖ ਨਾਲ ਆਪਣੇ ਸੱਤ ਕਿੱਲੇ ਨੇ, ਸੱਤ ਕਿੱਲੇ ਦੇ ਕੇ ਠੇਕੇ ਤੇ ਮੈਂ ਵੀ ਫੈਕਟਰੀ 'ਚ ਲੱਗਿਆ ਹੋਇਆ। ਤੇ ਜਿਹੜਾ ਮੇਰੇ ਘਰ ਦਾ ਸਰਕਲ ਆ, ਉਹ ਫੈਕਟਰੀ ਰੁਪਈਏ ਜਿਹੜੇ ਆਉਂਦੇ ਪੰਦਰਾਂ ਹਜ਼ਾਰ ਤਨਖਾਹ ਉਹ ਚਲਾ ਆਂਦੀ ਹੈ, ਠੇਕਾ ਮੇਰਾ ਸਾਰਾ ਜਮ੍ਹਾਂ ਹੋ ਜਾਂਦਾ। ਨਾ ਹੁਣ ਤੂੰ ਕਿੱਧਰ ਕਿੱਧਰ ਹੋ ਜਾਏਗਾ? ਨਾਲੇ ਇਹ ਗੱਲ ਦੱਸ, ਨਾਲ ਤਾਂ ਰੁਪਈਏ ਕੁੜੀ ਨੂੰ ਇੱਧਰੋਂ ਤੂੰ ਫੀਸ ਭਰ ਦਾਂਗਾ, ਆੜ੍ਹਤੀਏ ਤੂੰ ਦੇਣ ਨੇਗੇ, ਕਿੱਧਰ ਕਿੱਧਰ ਹੋ ਜਾਏਗਾ ਤੂੰ? ਦੋਨੇ ਪਿਓ ਪੁੱਤ ਵਿਹਲੇ ਰਹਿਣੇ ਘਰੇ। ਬਾਕੀ ਸਾਰੀ ਗਲਤੀ ਤੇਰੀ ਹੈ, ਹਰੇਕ ਸਾਲ ਤੂੰ ਠੇਕੇ ਤੇ ਪੰਜ ਕਿੱਲੇ ਵਧਾ ਕੇ ਲੈਣਾ, ਨਾਲੇ ਲੈਣਾ ਕਦੇ ਨੱਬੇ ਹਜ਼ਾਰ ਨੂੰ, ਕਦੇ ਪਚਾਸੀ ਹਜ਼ਾਰ ਨੂੰ। ਉਹ ਇਹ ਚੋਂ ਕੱਢੋਗੇ ਕੀ ਇੰਨੇ ਇੰਨੇ ਲੈ ਕੇ? ਠੇਕੇ ਤੇ ਅੱਜ ਕੱਲ੍ਹ ਕੁਛ ਨਹੀਂ ਬਚਦਾ ਲੈ ਕੇ ਰਿਸ਼ਤੇਦਾਰਾ, ਇਹਦਾ ਨਾਲ ਕੋਈ ਸਾਈਡ ਬਿਜ਼ਨਸ ਕਰਨਾ ਪੈਂਦਾ ਤਾਂ ਖੇਤੀ ਕਾਮਯਾਬ ਹੈ, ਨਹੀਂ ਖੇਤੀ 'ਚ ਵੀ ਨਹੀਂ ਕੱਢਣ ਪਾਉਣ ਨੂੰ ਕੁਛ।
ਚਲੋ ਉਹ ਤਾਂ ਬਾਈ ਤੇਰੀ ਗੱਲ ਠੀਕ ਆ, ਮੈਂ ਤੈਨੂੰ ਐਂ ਪੁੱਛਦਾ ਵੀ ਤੂੰ ਕੀ ਮੇਰਾ ਸਹਾਰਾ ਲਵਾਏਂਗਾ ਹੁਣ?
ਨਾ ਭਾਈ ਆਪਣੇ ਤਾਂ ਆਪ ਹੱਥ ਕੱਢਣੇ, ਆਪਾਂ ਤਾਂ ਨਹੀਂ ਸਾਰਾ ਲਵਾ ਸਕਦੇ ਖੈਰ। ਹਾਂ ਤੂੰ ਆਪਦੇ ਘਰ ਖਾਤਰ ਲੱਖ ਰੁਪਏ ਲੈ ਕੇ ਆਉਣਾ ਕੋਈ ਹਨਾ, ਮਾੜੇ ਮੋਟੇ ਖਰਚੇ ਹੁੰਦੇ ਨੇ, ਉਹ ਲੈ ਜਾ। ਪਰ ਜੇ ਹੁਣ ਤੈਨੂੰ ਮੈਂ ਸਾਰੇ ਰੁਪਏ ਦੇਤੇ, ਕੱਲ ਨੂੰ ਮੈਂ ਮੜਾਉਣੇ ਵੀ ਨਹੀਂ। ਮੈਂ ਤਾਂ ਆਪ ਮੈਂ ਹੀ ਤੇਥੋਂ ਬੁਰਾ ਵੱਜੂਆਂ, ਨਾਲੇ ਪੈਸੇ ਮੈਂ ਦੇਊਂ, ਨਾਲੇ ਬੁਰਾ ਮੈਂ ਵੱਜੂ ਵੀ ਹੱਥੋਂ ਮੰਗਦਾ ਰੁਪਈਏ। ਨਾਲੇ ਤੇ ਕਿੱਲਾ ਤੇਰੇ ਲਵੇ ਹੈਗਾ, ਇੰਨਾ ਖਰਚਾ ਤੂੰ ਪਹਿਲਾਂ ਕਰੀ ਬੜਾ, ਤੂੰ ਕਿੱਥੇ ਮੋੜ ਦੇਂਗਾ ਇੰਨੇ ਰੁਪਈਏ? ਇਹ ਤੋਂ ਵਧੀਆ ਤੁਸੀਂ ਸਾਡਾ ਕਿਤੇ ਕੰਮ ਤੇ ਲੱਗ ਜਾਓ, ਵਧੀਆ ਰਹੋਗੇ। ਨਾਲੇ ਮੈਂ ਤਾਂ ਭਾਈ ਆਪਦੀ ਕੁੜੀ ਦਾ ਰਿਸ਼ਤਾ ਦੇਖਦਾ ਫਿਰਦਾ ਨਾ, ਕਦੋਂ ਵੀ ਮੈਂ ਵਿਆਹ ਮੈਂ ਤਾਂ ਵਿਆਹ ਕਰਨਾ ਕੁੜੀ ਦਾ ਆਪਦੀ ਦਾ, ਉਧਰ ਰੁਪਈਏ ਜੋੜ ਰਿਹਾ।
ਚਲੋ ਠੀਕ ਆ ਬਾਈ।
ਠੀਕ ਹੈ ਬਈ, ਠੀਕ ਹੈ।
ਲੋਕਾਂ ਨੂੰ ਸਮਝ ਕਿਉਂ ਨਹੀਂ ਆਉਂਦੀ ਹੈਗੀ ਵੀ ਤੇਰੇ ਲਵੇ ਇੱਕ ਕਿੱਲਾ ਜ਼ਮੀਨ ਦਾ, ਤੂੰ ਕਿਉਂ ਅੱਡੀਆਂ ਚੱਕ ਕੇ ਫਾਹਾ ਲੈਨਾ, ਕਿਉਂ ਇੰਨੀ ਠੇਕੇ ਤੇ ਜ਼ਮੀਨ ਲੈਨਾ? ਫਿਰ ਉਹ ਤੜਕੇ ਨੂੰ ਫੋਟੋ ਆਉਂਦੀ ਅਖਬਾਰ 'ਚ ਵੀ ਲੈ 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 ਲਿਆ ਫਾਹਾ। ਹੁਣ ਆਹ ਫਾਹਾ ਲੈਣ ਵਾਲਾ ਕੰਮ ਹੀ ਹੈ ਕਿ ਯਾਰ ਦੁਨੀਆ ਦੇ ਕੀ ਕੁਛ ਹੋਈ ਫਿਰਦਾ, ਫੇਰ ਵੀ ਇਹਨਾਂ ਨੂੰ ਸਮਝ ਆਉਂਦੀ। ਲੈ ਚਲੋ ਰੱਬ ਸਭ ਦੇਖਦਾ ਭਾਈ, ਕਰੂ ਕੁਛ ਕਿਰਪਾ ਕਰੂ ਕਿਸੇ ਪਾਸੇ।
ਆ ਗਿਆ ਬਾਪੂ?
ਹਾਂ ਪੁੱਤ, ਆ ਗਿਆ।
ਕੀ ਕਹਿੰਦਾ ਫਿਰ, ਆੜ੍ਹਤੀਆ ਬਣ ਗਿਆ ਕੰਮ?
ਪੁੱਤ ਆੜ੍ਹਤੀਏ ਜਵਾਬ ਦੇ ਗਿਆ। ਆੜ੍ਹਤੀਆ ਕਹਿੰਦਾ ਵੀ ਤੁਹਾਡੀ ਜੀਰੀ ਹੋਈ ਹੈ ਵੀਹ ਲੱਖ ਦੀ, ਸੋਤੋਂ ਮੈਂ ਪੰਦਰਾਂ ਲੱਖ ਰੁਪਇਆ ਲੈਣਾ ਵਿਆਜ ਵੂਜ ਲਾ ਕੇ, ਪੰਜ ਲੱਖ ਬਣਦਾ, ਵੱਧ ਤੋਂ ਵੱਧ ਲੱਖ ਤੁਹਾਨੂੰ ਮੈਂ ਹੋਰ ਦੇ ਦੂੰ।
ਹਾਂ,
ਜੇ ਤੁਸੀਂ ਲੱਖ ਵੱਧ ਲੈ ਕੇ ਜਾਓਗੇ ਮੈਥੋਂ, ਉਹਦਾ ਰੇਟ ਦਾ ਵਿਆਜ ਲੱਗੂ।
ਉਹਨੂੰ ਕਹਿ ਦਿੰਦੇ ਕਿ ਵੀ ਸਾਨੂੰ ਹੁਣ ਲੋੜ ਸੀ ਉਹ ਪੰਦਰਾਂ ਲੱਖ ਦਾ ਫਿਰ।
ਮੈਂ ਮੈਂ ਇਹਨੂੰ ਕਿਹਾ ਤੇ ਵੀ ਠੇਕਾ ਵੀ ਦੇਣਾ, ਕੁੜੀ ਦੀ ਫੀਸ ਭਰਨੀ ਆ। ਉਹ ਕਹਿੰਦਾ ਵੀ ਮੈਂ ਮੈਂ ਤੋਂ ਮੰਗਦੀ ਵੀਹ ਲੱਖ ਰੁਪਈਆ। ਉਹ ਕਹਿੰਦਾ ਵੀ ਵੀਹ ਵੀ ਨਹੀਂ ਦੇ ਸਕਦਾ, ਲੱਖ ਦੇ ਸਕਦਾ, ਵੱਧ ਲੱਖ ਲੈਣਾ ਲੈ ਜਾਓ।
ਬਾਪੂ ਫਿਰ ਮਾਸੜ ਕੋਲ ਜਾ ਆਉਣੇ ਆ।
ਉਹ ਪੁੱਤ ਮੈਂ ਮਾਸੜ ਕੋਲ ਜਾ ਆਇਆ, ਤੇਰਾ ਤੇਰਾ ਮਾਸੜ ਪੁੱਤ ਆਹ ਗੱਲ ਕਹਿੰਦਾ ਮੈਨੂੰ।
ਕੀ ਕਹਿੰਦਾ ਫਿਰ? ਹਾਂ,
ਉਹ ਕਹਿੰਦਾ ਵੀ ਮੈਂ ਤਾਂ ਆਪਦੀ ਕੁੜੀ ਵਾ- ਵਾਸਤੇ ਰਿਸ਼ਤਾ ਦੇਖਦਾ ਫਿਰਦਾ, ਜਦੋਂ ਵੀ ਮੈਨੂੰ ਰਿਸ਼ਤਾ ਮਿਲ ਗਿਆ ਕੁੜੀ ਦਾ ਮੈਂ ਤਾਂ ਉਹਦੀ ਵਿਆਹ ਕਰੂੰਗਾ, ਮੈਨੂੰ ਕੁੜੀ ਵਾਸਤੇ ਪੈਸੇ ਚਾਹੀਦੇ ਨੇ। ਉਹ ਕਹਿੰਦਾ ਮੈਥੋਂ ਜੇ ਤੈਨੂੰ ਲੋੜ ਹੈਗੀ ਮਾੜੀ ਮੋਟੀ ਕਬੀਲਦਾਰੀ ਵਾਸਤੇ ਪੰਜਾਹ ਲੱਖ ਰੁਪਏ ਜਾਣਾ ਤਾਂ ਲੈ ਜਾ ਭਈ ਆਪਦਾ। ਉਹਦਾ ਕਹਿੰਦਾ ਤੁਸੀਂ ਐਂ ਕਰੋ, ਠੇਕੇ ਲੈਣਾ ਵਾਹਣ ਕਰੋ ਬੰਦ, ਠੀਕ ਆ, ਤੁਸੀਂ ਪਿਓ ਪੁੱਤ ਕਿਸੇ ਕੰਮ 'ਤੇ ਲੱਗ ਜਾਓ, ਨਾ ਤੇਰੇ ਮੁੰਡੇ ਨੂੰ ਲਵਾ ਦੇ ਕਿਸੇ ਫੈਕਟਰੀ ਦਾ, ਤੂੰ ਲੱਗ ਜਾ ਕਿਸੇ ਸੈਲਰ 'ਚ।
ਉਹ ਬਾਪੂ ਫਿਰ ਮੈਂ ਤੈਨੂੰ ਪਹਿਲਾਂ ਕਿਹਾ ਤਾਂ ਹੈਗਾ ਸੀ, ਤੂੰ ਹੀ ਨਹੀਂ ਮੰਨਦਾ ਹੁੰਦਾ। ਤੇ ਤਾਂ ਪਿਛਲੀ ਵਾਰ ਨਾਲੋਂ ਹੋਰ ਵੀ ਬਾਣਾ ਵਧਾ ਲਿਆ।
ਉਹ ਚੱਲ ਉਹ ਚੱਲ ਪੁੱਤ ਮੈਨੂੰ ਐਂ ਤੀ ਵੀ ਚੱਲ ਕੋਈ ਗੱਲ ਨਹੀਂ, ਆਪਾਂ ਠੇਕੇ ਦੇ ਬਹਾਨੇ ਖੇਤੀ ਕਰ ਲਾਂਗੇ, ਨਾਲ ਦੇ ਘਰੇ ਖੇਤੀ ਕਰਾਂਗੇ, ਵੀ ਹੌਲੀ ਹੌਲੀ ਆਪਣੇ ਪੈਸੇ ਪੂਸੇ ਮੁੜ ਜਾਣਗੇ, ਨਾ ਆਪਾਂ ਕਿੱਲਾ ਜ਼ਮੀਨ ਦਾ ਦੁਬਾਰੇ ਵਾਪਸ ਬੈ ਲੈ ਲਾਂਗੇ।
ਉਹ ਕਾਹਨੂੰ ਬਾਪੂ, ਐਡੇ ਐਡੇ ਰਿਸਕ ਕਾਹਨੂੰ ਲੋਟ ਆਉਂਦੇ ਨੇ ਛੋਟੇ ਕਿਸਾਨਾਂ ਦੇ।
ਚੱਲ ਪੁੱਤ ਹੁਣ ਤਾਂ ਫਿਰ ਮੈਂ ਐਂ ਸੋਚਿਆ ਹੈਗਾ
ਹੂੰ
ਵੀ ਆਪਾਂ ਅੱਧਾ ਕਿੱਲਾ ਜ਼ਮੀਨ ਦਾ ਵੇਚ ਦਿੰਦੇ ਹਾਂ। ਉਹ ਪੁੱਤ ਗੱਲ ਪਤਾ ਕੀ ਹੈ, ਮੈਂ ਪੁੱਤ ਤੇਰੀ ਵੀ ਗੱਲ ਸਮਝਦਾ ਸ਼ੇਰਾ, ਮੈਂ ਵੀ ਤੇਰੇ ਹੱਕ 'ਚ ਹੈਗਾ। ਮੈਂ ਗੱਲ ਪੁੱਤ ਐਂ ਵੀ ਆਪਾਂ ਨੂੰ ਚਾਹੀਦਾ ਵੀਹ ਬਾਈ ਲੱਖ ਰੁਪਈਆ, ਚੌਦਾਂ ਲੱਖ ਤਾਂ ਆਪਾਂ ਠੇਕਾ ਦੇਣਾ ਅਗਲੇ ਦਾ, ਦੋ ਲੱਖ ਪਹਿਲਾਂ ਖੜਾ, ਬਾਰਾਂ ਲੱਖ ਹੁਣ ਬਣ ਗਿਆ। ਉਸ ਤੋਂ ਬਾਅਦ ਪੁੱਤ ਫਿਰ ਆਪਾਂ ਨੇ ਮੰਨ ਕੇ ਕੁੜੀ ਫੀਸ ਵੀ ਭਰਨੀ ਆ ਤੇਰੀ ਭੈਣ ਦੀ, ਉਦੋਂ ਬਾਅਦ ਆਪਾਂ ਨੂੰ ਅਸ਼- ਆਹ ਲਿਮਟ ਲੁਮਟ ਵਾਸਤੇ ਪੈਸੇ ਚਾਹੀਦੇ ਨੇ, ਦਵਾਈਆਂ ਲਈ ਪੈਸੇ ਦੇਣੇ ਆਪਾਂ ਰੇਹ ਤੇਲ ਵਾਲੇ ਦੇ।
ਚੱਲ ਬਾਪੂ, ਹੁਣ ਮੈਂ ਤਾਂ ਕੁਛ ਨਹੀਂ ਕਹਿੰਦਾ, ਪਰ ਜਿਵੇਂ ਤੇਰਾ ਚਿੱਤ ਮੰਨਦਾ ਕਰ ਲੈ।
ਹਾਂ ਨਾਲੇ ਪੁੱਤ ਐਂ ਨਾ ਹੌਲੀ ਹੌਲੀ ਬਾਬੇ ਕਿਆ ਤੇਰੀ ਭੈਣ ਪੱਕੀ ਪੁੱਕੀ ਹੋ ਜਾਊ, ਆਪਣਾ ਕਿਸੇ ਪਾਸੇ ਹੱਥ ਪੈਂਦਾ ਹੋ ਜਾਊਗਾ, ਆਪਣੇ ਕੋਲ ਅੱਧਾ ਕਿੱਲਾ ਖੇਤੀ ਕਰਨ ਵਾਸਤੇ ਰਹਿ ਜਾਊਗਾ, ਆਪਾਂ ਅੱਧੇ ਕਿੱਲੇ ਦਾ ਨਿਰਵਾਹ ਕਰ ਲਾਂਗੇ।
ਲੈ ਵੀ ਭੋਲਾ ਸਿਆਂ, ਤੇਰਾ ਚਾਲੀ ਲੱਖ ਦਾ ਸੌਦਾ ਹੋਇਆ ਕਿੱਲੇ ਦਾ, ਠੀਕ ਹੈ? ਅੱਧੇ ਕਿੱਲੇ ਦੇ ਤੇਰੇ ਵੀਹ ਲੱਖ ਰੁਪਏ ਹੋ ਗਏ। ਬ- ਗੁਰਦੀਪ ਤੈਨੂੰ ਇਹ ਪੰਜ ਲੱਖ ਰੁਪਇਆ ਦੇ ਦੂ ਬਿਆਨੇ ਦਾ, ਠੀਕ ਹੈ? ਤੇ ਬਾਕੀ ਜਿਹੜੇ ਬੱਚੇ ਭਾਈ, ਰਜਿਸਟਰੀ ਕਦੋਂ ਕਰਾਉਂਗੇ ਤੁਸੀਂ?
ਰਜਿਸਟਰੀ ਆਪਾਂ ਥੋੜਾ ਟਾਈਮ ਠਹਿਰ ਕੇ ਕਰਾ ਲਾਂਗੇ।
ਤੁਹਾਡੀ ਉਹਦਾ ਗੱਲ ਠੀਕ ਹੈ ਜੀ।
ਹੂੰ।
ਤੁਸੀਂ ਐਂ ਕਰੋ, ਬਿਆਨਾ ਰਹਿਣ ਦਿਓ, ਤੁਹਾਨੂੰ ਰਿ- ਸਿੱਧੀ ਰਿਸ਼ਤੇ ਤੋਂ ਕਰਾ ਲਓ।
ਅੱਛਾ।
ਸਾਨੂੰ ਵੀਹ ਲੱਖ ਦੇ ਦਿਓ, ਰਿਸ਼ਤੇ ਸਿੱਧੀ ਕਰਾ ਲਓ।
ਕਿਉਂ ਭਾਈ?
ਸਾਨੂੰ ਜਲਦੀ ਲੋੜ ਆਈ ਪੈਸੇ ਦੀ।
ਚਲੋ ਫਿਰ ਐਂ ਕਰੋ, ਆਪਾਂ ਹਫ਼ਤੇ 'ਚ ਕਰਾ ਲੈਣੇ।
ਹਾਂ, ਠੀਕ ਹੈ ਜੀ।
ਹਫ਼ਤੇ ਦੇ ਵਿੱਚ ਆਪਾਂ ਰਜਿਸਟਰੀ।
ਕਰਾ ਦੋਗੇ?
ਹਾਂ ਹਾਂ
ਹਾਂਜੀ ਹਾਂਜੀ।
ਚਲੋ ਫਿਰ ਠੀਕ ਹੈ। ਫਿਰ ਐਂ ਕਰੋ, ਤੁਸੀਂ ਇਹਦੇ ਤੇ ਆਹ ਲਿਖ ਰੱਖਿਆ ਮੈਂ, ਇਹਦੇ ਸਾਈਨ ਨੂੰ ਆਪਦੇ ਅੰਗੂਠੇ ਲਾਓ, ਨਿਬੇੜੋ ਫਿਰ ਕੰਮ।
ਹਾਂ, ਆਪਾਂ ਕਾਗਜ਼ੀ ਕਾਰਵਾਈ ਕਰ ਲਓ, ਰਜਿਸਟਰੀ ਆਪਾਂ ਹਫ਼ਤੇ 'ਚ ਕਰਾ।
ਹਾਂ ਠੀਕ ਹੈ,
ਤੁਸੀਂ ਐਂ ਕਰੋ ਜੀ, ਇੱਕ ਸਾਈਨ ਕਰੋ ਨੰਬਰਦਾਰ ਦੇ ਤੇ ਇਹ ਮਾਲਕ ਵਾਦੇ ਸੀਗਾ।
ਬਸ ਠੀਕ ਹੈ, ਲਾਓ ਫਿਰ ਅੰਗੂਠੇ ਲਾਓ।
ਨੰਬਰ ਸਾਈਨ ਕਰੋ।
ਲੈ ਵੀ ਆਹ ਖੋਲੋ ਜੀ।
ਲੈ ਪਹਿਲਾਂ ਤੁਸੀਂ ਅੰਗੂਠਾ ਲਾਓ।
ਹਾਂ
ਲਿਓ ਜੀ, ਮੈਂ ਸਾਈਨ।
ਹਾਂ, ਸਾਈਨ ਕਰ ਦਿਓ, ਇੱਥੇ ਕਰ ਦਿਓ। ਹਾਂ, ਕਰ ਦਿਓ, ਕਰ ਦਿਓ।
ਠੀਕ ਹੈ ਜੀ, ਠੀਕ ਹੈ, ਮਨਜ਼ੂਰ ਆ।
ਠੀਕ ਹੈ, ਮਨਜ਼ੂਰ ਹੈ ਜੀ ਹੁਣ?
ਹਾਂ, ਠੀਕ ਹੈ, ਠੀਕ।
ਹਾਂ ਠੀਕ,
ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਚੰਗਾ ਜੀ।